ਇਹ ਜਿਹੜਾ ਦਿਲਜੀਤ ਦੇ ਹਵਾਲੇ ਨਾਲ ਜਿਹੜਾ ਮਸਲਾ ਸਾਹਮਣੇ ਆਇਆ, ਤੁਹਾਡੀ ਉਹਦੇ ਤੇ ਕੀ ਟੇਕ ਹੈ?
ਨਹੀਂ ਦੇਖੋ, ਮੈਂ ਕੋਈ ਬਹੁਤਾ ਦਿਲਜੀਤ ਦੇ ਗੀਤ ਵੀ ਨਹੀਂ ਸੁਣੇ, ਮੈਂ ਕੋਈ ਬਹੁਤਾ ਐਡਮਾਇਰਰ ਵੀ ਨਹੀਂ ਪਰ ਇਹ ਹੈ ਕਿ ਇੱਕ ਕਲਾਕਾਰ ਨੂੰ ਜਦੋਂ ਤੁਸੀਂ ਇਸ ਤਰ੍ਹਾਂ ਇੱਕ ਆਪਣੇ ਸਿਆਸੀ ਐਂਗਲ ਤੋਂ ਜਾਂ ਆਪਣੇ ਫਿਰਕੂ ਐਂਗਲ ਤੋਂ ਇਦਾਂ ਧਰਦੇ ਹੋ ਕਿ ਇਹ ਬੰਦਾ ਗੱਦਾਰ ਹੈ, ਇਹ ਦੇਸ਼ ਧਰੋਹੀ ਹੈ, ਇਹ ਸਾਰਾ, ਜਦੋਂ ਉਹੀ ਕਲਾਕਾਰ, ਉਹੀ ਬੰਦਾ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦਾ ਹੈ, ਫੁੱਲ ਭੇਟ ਕਰਦਾ ਹੈ, ਪ੍ਰਧਾਨ ਮੰਤਰੀ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਉਂਦਾ ਹੈ, ਉਦੋਂ ਉਹ ਦੇਸ਼ ਭਗਤ ਹੈ।
ਜੀ।
ਤੇ ਜਦੋਂ ਉਹ ਆਪਣੀ ਕਲਾ ਦੇ ਪ੍ਰਗਟਾਵੇ ਲਈ ਜਿਹੜਾ ਹੈਗਾ ਉਹ ਕਰਦਾ ਤੇ ਫਿਰ ਉਹ ਜਿਹੜਾ ਹੈਗਾ ਦੇਸ਼ ਧਰੋਹੀ ਹੈ।
ਨਹੀਂ, ਮੰਨ ਲਓ ਕਿਸੇ ਦੁਸ਼ਮਣ ਦੇਸ਼ ਦਾ, ਮੰਨ ਲਓ ਜੋ ਇੰਡੀਆ ਪਾਕਿਸਤਾਨ ਦੇ ਵਿੱਚ ਕੁਝ ਹੋਇਆ, ਮਤਲਬ ਕਿ ਆਪਰੇਸ਼ਨ ਸਿੰਦੂਰ ਹੋਇਆ, ਪਹਿਲਗਾਮ ਅਟੈਕ ਹੋਇਆ, ਉਸ ਤੋਂ ਪਹਿਲਾਂ ਉਹ ਫਿਲਮ ਸ਼ੂਟ ਵੀ ਹੋ ਗਈ, ਹੈ ਨਾ? ਤੇ ਉਹ ਉਹਨਾਂ ਨੂੰ ਕਿਸੇ ਪਾਕਿਸਤਾਨੀ ਅਦਾਕਾਰ ਨੂੰ, ਇਹ ਲਗਾਤਾਰ ਆਵਾਜ਼ ਉੱਠਦੀ ਹੈ ਕਿ ਪਾਕਿਸਤਾਨੀਆਂ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਨਹੀਂ ਲੈਣਾ ਚਾਹੀਦਾ ਭਾਰਤ ਨੂੰ। ਇਹ ਤੁਹਾਨੂੰ ਕੀ ਲੱਗਦਾ ਐਜ਼ ਅ ਲਿਟਰੇਰੀ ਕ੍ਰਿਟਿਕ ਕਿ ਇਹ ਐਂਗਲ ਕਿੱਦਾਂ ਦੇਖਿਆ ਜਾਵੇ ਇਸ ਗੱਲ ਨੂੰ?
ਪਹਿਲੀ ਗੱਲ ਤਾਂ ਜਿਹੜਾ ਦੁਸ਼ਮਣ ਦੇਸ਼ ਦਾ ਜਿਹੜਾ ਨੈਰੇਟਿਵ ਹੈ ਨਾ ਜੀ, ਬਹੁਤ ਖਤਰਨਾਕ ਹੈ।
ਜੀ।
ਠੀਕ ਹੈ, ਫੌਜ ਦੀ ਆਪਣੀ ਜ਼ਰੂਰਤ ਹੁੰਦੀ ਹੈ ਫੌਜੀਆਂ ਨੂੰ ਤਿਆਰ ਕਰਨ ਵਾਸਤੇ, ਮੋਰਲ ਹਾਈ ਰੱਖਣ ਵਾਸਤੇ, ਦੁਸ਼ਮਣ, ਐਨੀਮੀ, ਐਨੀਮੀ, ਐਨੀਮੀ ਦੀ ਜਿਹੜਾ ਹੈ ਉਹਨਾਂ ਨੂੰ ਪਾਠ ਪੜ੍ਹਾਇਆ ਜਾਂਦਾ ਹੈ। ਪਰ ਜਦੋਂ ਅਸੀਂ ਆਮ ਲੋਕ, ਪਬਲਿਕ ਗੱਲ ਕਰਦੇ ਹਾਂ, ਤੇ ਜੇ ਦੁਸ਼ਮਣ ਦੇਸ਼ ਹੋਵੇ, ਉਹਨਾਂ ਦੀ ਐਮਬੈਸੀ ਕਿਉਂ ਖੋਲ੍ਹੀ ਇੱਥੇ? ਤੁਸੀਂ ਆਪਣਾ ਸਫਾਰਤਖਾਨਾ ਉੱਥੇ ਕਿਉਂ ਖੋਲ੍ਹਿਆ ਇਸਲਾਮਾਬਾਦ ਦੇ ਵਿੱਚ, ਜੇ ਦੁਸ਼ਮਣ ਹੀ ਹੈ ਤੁਹਾਡਾ? ਆਪਾਂ ਦੁਸ਼ਮਣ ਦੇ ਘਰੇ ਜਾ ਕੇ ਬੈਠਦੇ ਹਾਂ?
ਜੀ।
ਸੋ ਇਹ ਜਿਹੜੀ ਗੱਲ ਹੈ, ਇਹਨੂੰ ਸਮਝਣ ਦੀ ਲੋੜ ਹੈ। ਚਲੋ, ਮੈਂ ਤਾਂ ਭਾਵੇਂ ਉੱਦਾਂ ਇਹਦੇ ਤੇ ਪੋਲੀਟੀਕਲ ਕੋਈ ਮੈਂ ਚਾਹੁੰਦਾ ਨਹੀਂ ਕੋਈ ਟਿੱਪਣੀ ਕਰਨੀ, ਤੇ ਪਰ ਇਹ ਵੀ ਜੇ ਆਪਾਂ ਸੱਭਿਆਚਾਰਕ ਐਂਗਲ ਤੋਂ ਦੇਖਿਆ ਜਾਵੇ ਕਿ ਕਿਉਂ ਨਾ ਜਦੋਂ ਇੱਕ ਜ਼ੁਬਾਨ ਦੇ ਨਾਲ ਸੰਬੰਧਿਤ ਲੋਕ ਨੇ, ਤੇ ਕਿਉਂ ਨਾ ਜਿਹੜੇ ਹੈ ਉਹ ਆਦਾਨ ਪ੍ਰਦਾਨ ਜਿਹੜਾ ਹੈ ਉਹ ਕਲਾ ਦਾ ਕਰਨ। ਅਯੂਬ ਖਾਨ ਜਦੋਂ ਉੱਥੇ ਡਿਕਟੇਟਰ ਸੀ, 47 ਦੀ ਵੰਡ ਹੋਈ, ਬਹੁਤ ਕਤਲੋਗਾਰਤ ਹੋਈ, ਦੋਨਾਂ ਧਿਰਾਂ ਤੋਂ ਲੋਕ ਮਾਰੇ ਗਏ, ਮਾਰੇ ਭਾਵੇਂ ਜ਼ਿਆਦਾ ਪੰਜਾਬੀ ਜਾਂ ਬੰਗਾਲੀ ਗਏ। ਤੇ ਉਸ ਤੋਂ ਬਾਅਦ ਫਿਰ ਦੋਨਾਂ ਧਿਰਾਂ ਨੇ ਸੋਚਿਆ, ਜਵਾਹਰ ਲਾਲ ਨਹਿਰੂ ਸਟੇਟਸਮੈਨ ਸੀ, ਸਿਆਣਾ ਸੀ, ਵੀ ਆਪਾਂ ਇਕੱਠੇ ਕਰੀਏ ਇੱਕ, ਮਤਲਬ ਕਿ ਦੋਹਾਂ ਦੇਸ਼ਾਂ ਦੀਆਂ ਖੇਡਾਂ ਕਰਾਈਆਂ, ਜਿਹਦੇ ਚੋਂ ਮਿਲਖਾ ਸਿੰਘ ਵਰਗੇ ਨੂੰ ਜਿਹੜਾ ਹੈਗਾ ਫਲਾਈਂਗ ਸਿੱਖ ਦਾ ਜਿਹੜਾ ਹੈ ਸੀਗਾ, ਉਹ ਲਕਬ ਮਿਲਿਆ, ਖਿਤਾਬ ਮਿਲਿਆ।
ਜੀ।
ਹੁਣ ਜੇ ਸੋਚਦੇ ਕਿ ਅਸੀਂ ਤਾਂ ਦੁਸ਼ਮਣ ਆ ਜੀ, ਸਾਡੀਆਂ ਤਾਂ ਉਦੋਂ ਇੰਨੀ ਕਤਲੋਗਾਰਤ ਹੋਈ ਹੈ, ਇੱਕ ਦੂਜੇ ਦੇ ਅਸੀਂ ਬੰਦੇ ਵੱਢੇ ਆ ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਨੇ, ਤੇ ਆਪਾਂ ਐਵੇਂ ਹੀ ਖੜ੍ਹੇ ਰਹੀਏ, ਇਦਾਂ ਥੋੜ੍ਹੀ ਤਰੱਕੀ ਕਰਦਾ। ਸੱਭਿਆਚਾਰ ਮਰ ਜਾਂਦੇ ਨੇ ਇਦਾਂ।
ਜੀ।
ਹੁਣ USSR ਇੱਕ ਵੱਡੀਆਂ ਇੱਕ ਵਰਤਾਰਾ ਬਣਿਆ ਪੋਲੀਟੀਕਲੀ, ਅੱਡ ਅੱਡ ਸਟੇਟਾਂ ਨੂੰ ਰਲ ਕੇ, ਤੇ ਉਹਨਾਂ ਸਟੇਟਾਂ ਦਾ ਆਪਸ ਵਿੱਚ ਬਹੁਤ ਕੁਝ ਸਾਂਝਾ, ਬਹੁਤ ਕੁਝ ਅਲੱਗ ਹੈ। ਤੇ ਪਰ ਇਹ ਥੋੜ੍ਹੀ ਹੈ ਕਿ ਉਸ ਤੋਂ ਬਾਅਦ ਉਹ ਦੁਸ਼ਮਣ ਬਣ ਗਏ ਇੱਕ ਦੂਜੇ ਦੇ ਜਾਂ ਇਹ ਵੀ ਕੁਝ ਕਰਨ। ਤੇ ਚਲੋ, ਉਹ ਤਾਂ ਫਿਰ ਵੀ ਰਸ਼ੀਆ ਦੀ ਤਾਂ ਚਲੋ USSR ਦੀ ਗੱਲ ਅਲੱਗ ਹੈ। ਤੁਸੀਂ ਹਾਲੀਵੁੱਡ ਸਿਨੇਮਾ ਦੀ ਗੱਲ ਲਓ, ਉਦਾਹਰਨ ਲਓ, ਹਾਲੀਵੁੱਡ ਸਿਨੇਮਾ ਦੇ ਵਿੱਚ ਉਹਨਾਂ ਕਲਾਕਾਰਾਂ ਨੇ ਵੀ ਆ ਕੇ ਕੰਮ ਕੀਤਾ ਜਿਨ੍ਹਾਂ ਦਾ ਇੱਟ ਕੁੱਤੇ ਦਾ ਵੈਰ ਸੀ ਉਦੋਂ US ਦੇ ਨਾਲ ਜਾਂ ਜਦੋਂ ਅਮਰੀਕਾ ਸੀ, ਹੈ ਨਾ? ਤੇ ਪਰ ਉੱਥੇ ਕਦੇ ਕਿਸੇ ਨੇ ਇਤਰਾਜ਼ ਨਹੀਂ ਕੀਤਾ, ਕੋਈ ਉੱਤੇ ਪੋਲੀਟੀਕਲ ਟਿੱਪਣੀ ਨਹੀਂ ਆਈ।
ਮੈਂ ਤੁਹਾਨੂੰ ਇੱਕ ਹੋਰ ਗੱਲ ਛੋਟੀ ਜਿਹੀ ਦੱਸਦਾ, ਜਦੋਂ ਦੇਸ਼ ਤਕਸੀਮ ਹੋਈ ਤਾਂ ਬਹੁਤ ਸਾਰੇ ਕਲਾਕਾਰ ਵੀ ਇੱਧਰ ਉੱਧਰ ਫਿਰ ਚਲੇ ਗਏ।
ਜੀ, ਬਿਲਕੁਲ।
ਤੇ ਮੰਟੋ ਚਲੇ ਗਏ, ਤੇ ਠੀਕ ਹੈ, ਮੰਟੋ ਉੱਥੇ ਭਾਵੇਂ ਖੁਸ਼ ਨਹੀਂ ਸੀ ਜਾ ਕੇ। ਜਦੋਂ ਬੜੇ ਗੁਲਾਮ ਅਲੀ ਖਾਨ ਉੱਧਰ ਚਲੇ ਗਏ ਤੇ ਬੜੇ ਗੁਲਾਮ ਅਲੀ ਖਾਨ ਨੇ ਉੱਧਰ ਜਾ ਕੇ ਰਿਆਜ਼ ਕਰਨਾ ਸ਼ੁਰੂ ਕੀਤਾ, ਕਿਉਂਕਿ ਉਹ ਪਟਿਆਲਾ ਘਰਾਣੇ ਨਾਲ ਸੰਬੰਧਿਤ ਸੀ। ਤੇ ਇੱਥੋਂ ਦੀ ਜਿਹੜੀ ਇੰਡੀਅਨ ਕਲਾਸੀਕਲ, ਜਿਹੜੀ ਭਾਰਤੀ ਜਿਹੜੀ ਕਿ ਸ਼ਾਸਤਰੀ ਸੰਗੀਤ ਦੀ ਧਾਰਾ ਹੈ, ਉਹਦੇ ਵਿੱਚ ਦੇਵੀ ਦੇਵਤਿਆਂ ਦੀ, ਸਰਸਵਤੀ ਦੀ, ਹੋਰ ਪੂਜਾ ਅਰਚਨਾ ਦਾ ਇੱਕ ਕਨਸੈਪਟ ਹੈ ਬਕਾਇਦਾ, ਕਿਉਂਕਿ ਉਹ ਸੰਗੀਤ ਦੇ ਨਾਲ ਗੱਲ ਜੁੜੀ ਹੋਈ ਹੈ। ਜਦੋਂ ਉਹ ਰਿਆਜ਼ ਕਰਦੇ ਤਾਂ ਉਹ ਜਿਹੜੇ ਸੀ ਆਲੇ ਦੁਆਲੇ ਦੇ, ਜਿਵੇਂ ਇੱਥੇ ਹੁਣ ਊਧਮ ਚੱਕੀ ਫਿਰਦੇ ਨੇ, ਉੱਥੋਂ ਦੇ ਮੁੱਲਾ ਚੱਕੀ ਫਿਰਦੇ ਸੀ ਵੀ ਇਹ ਬੜੇ ਗੁਲਾਮ ਅਲੀ ਖਾਨ ਦਾ, ਇਹ ਇੱਥੇ ਇਹਦਾ ਕੀ ਮਤਲਬ, ਇੱਥੇ ਦੇਵੀਆਂ ਦੀ ਆਰਾਧਨਾ ਕਰਦਾ ਆ ਕੇ। ਉਹ ਕਹਿੰਦਾ ਮੈਂ ਰਹਿੰਦਾ ਹੀ ਨਹੀਂ, ਛੱਡ ਕੇ ਆ ਗਿਆ ਜੀ ਵਾਪਸ ਭਾਰਤ ਦੇ ਵਿੱਚ। ਕਲਾਕਾਰ ਨੂੰ ਜਦੋਂ ਤੁਸੀਂ ਜ਼ਲੀਲ ਕਰੋਗੇ, ਤੰਗ ਕਰੋਗੇ ਬਿਨਾਂ ਮਤਲਬ।
ਤੇ ਇਹ ਜਿਹੜੀ ਸਿਆਸਤ ਹੈ, ਇਹਦਾ ਮਤਲਬ ਇਹ ਦੋਨੇ ਕੰਟਰੀਆਂ ਦੇ ਵਿੱਚ ਇਦਾਂ ਦੀ ਹੋਈ ਹੈ ਕਿ
ਲਗਭਗ ਇਦਾਂ ਦੀ ਹੈ, ਕਿਉਂਕਿ ਸਾਡਾ ਸਿਨੇਮਾ ਬਹੁਤ ਡਿਵੈਲਪਡ ਹੈ ਪਾਕਿਸਤਾਨ ਦਾ, ਜਿਹਨੂੰ ਬਾਲੀਵੁੱਡ ਕਹਿੰਦੇ ਆ ਕਹਿਣ ਨੂੰ, ਪਰ ਉੱਥੇ ਸਿਨੇਮਾ ਹੈ ਨਹੀਂ ਇਸ ਰੂਪ 'ਚ।
ਠੀਕ ਹੈ ਜੀ।
ਤੇ ਹੁਣ ਜਿੱਥੇ ਇੱਕ ਵੱਡਾ ਡਿਵੈਲਪਡ ਸਿਨੇਮਾ ਹੈ, ਜਦੋਂ ਆਪਾਂ ਹਾਲੀਵੁੱਡ ਵੱਲ ਜਾਂਦੇ ਆ ਤਾਂ ਹਰ ਇੱਕ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਾਲੀਵੁੱਡ 'ਚ ਜਾ ਕੇ ਕੰਮ ਕਰਾਂ। ਤੇ ਦਿਲ ਜਿਹੜੇ ਪਾਕਿਸਤਾਨੀ ਪੰਜਾਬ ਦੇ ਪੰਜਾਬੀ ਨੇ, ਉਹਨਾਂ ਦਾ ਵੀ ਦਿਲ ਕਰਦਾ ਹੈ ਕਿ ਅਸੀਂ ਪੰਜਾਬੀ ਫਿਲਮਾਂ 'ਚ ਜਾ ਕੇ
ਉਹ ਇਹ ਗੱਲ ਕਹਿੰਦੇ ਆ ਵੀ ਇਹ ਜਿਹੜਾ ਦਿਲਜੀਤ ਦੇ ਹਵਾਲੇ ਨਾਲ ਜਿਹੜਾ ਮਸਲਾ ਸਾਹਮਣੇ ਆਇਆ, ਤੁਹਾਡੀ ਉਹਦੇ ਤੇ ਕੀ ਟੇਕ ਹੈ?
ਨਹੀਂ ਦੇਖੋ, ਮੈਂ ਕੋਈ ਬਹੁਤਾ ਦਿਲਜੀਤ ਦੇ ਗੀਤ ਵੀ ਨਹੀਂ ਸੁਣੇ, ਮੈਂ ਕੋਈ ਬਹੁਤਾ ਐਡਮਾਇਰਰ ਵੀ ਨਹੀਂ ਪਰ ਇਹ ਹੈ ਕਿ ਇੱਕ ਕਲਾਕਾਰ ਨੂੰ ਜਦੋਂ ਤੁਸੀਂ ਇਸ ਤਰ੍ਹਾਂ ਇੱਕ ਆਪਣੇ ਸਿਆਸੀ ਐਂਗਲ ਤੋਂ ਜਾਂ ਆਪਣੇ ਫਿਰਕੂ ਐਂਗਲ ਤੋਂ ਇਦਾਂ ਧਰਦੇ ਹੋ ਕਿ ਇਹ ਬੰਦਾ ਗੱਦਾਰ ਹੈ, ਇਹ ਦੇਸ਼ ਧਰੋਹੀ ਹੈ, ਇਹ ਸਾਰਾ, ਜਦੋਂ ਉਹੀ ਕਲਾਕਾਰ, ਉਹੀ ਬੰਦਾ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦਾ ਹੈ, ਫੁੱਲ ਭੇਟ ਕਰਦਾ ਹੈ, ਪ੍ਰਧਾਨ ਮੰਤਰੀ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਉਂਦਾ ਹੈ, ਉਦੋਂ ਉਹ ਦੇਸ਼ ਭਗਤ ਹੈ।
ਜੀ।
ਤੇ ਜਦੋਂ ਉਹ ਆਪਣੀ ਕਲਾ ਦੇ ਪ੍ਰਗਟਾਵੇ ਲਈ ਜਿਹੜਾ ਹੈਗਾ ਉਹ ਕਰਦਾ ਤੇ ਫਿਰ ਉਹ ਜਿਹੜਾ ਹੈਗਾ ਦੇਸ਼ ਧਰੋਹੀ ਹੈ।
ਨਹੀਂ, ਮੰਨ ਲਓ ਕਿਸੇ ਦੁਸ਼ਮਣ ਦੇਸ਼ ਦਾ, ਮੰਨ ਲਓ ਜੋ ਇੰਡੀਆ ਪਾਕਿਸਤਾਨ ਦੇ ਵਿੱਚ ਕੁਝ ਹੋਇਆ, ਮੰਨ ਲਓ ਆਪਰੇਸ਼ਨ ਸਿੰਦੂਰ ਹੋਇਆ, ਪਹਿਲਗਾਮ ਅਟੈਕ ਹੋਇਆ, ਉਸ ਤੋਂ ਪਹਿਲਾਂ ਉਹ ਫਿਲਮ ਸ਼ੂਟ ਵੀ ਹੋ ਗਈ, ਹੈ ਨਾ? ਤੇ ਉਹ ਉਹਨਾਂ ਨੂੰ ਕਿਸੇ ਪਾਕਿਸਤਾਨੀ ਅਦਾਕਾਰ ਨੂੰ, ਇਹ ਲਗਾਤਾਰ ਆਵਾਜ਼ ਉੱਠਦੀ ਹੈ ਕਿ ਪਾਕਿਸਤਾਨੀਆਂ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਨਹੀਂ ਲੈਣਾ ਚਾਹੀਦਾ ਭਾਰਤ ਨੂੰ। ਇਹ ਤੁਹਾਨੂੰ ਕੀ ਲੱਗਦਾ ਐਜ਼ ਅ ਲਿਟਰੇਰੀ ਕ੍ਰਿਟਿਕ ਕਿ ਇਹ ਐਂਗਲ ਕਿੱਦਾਂ ਦੇਖਿਆ ਜਾਵੇ ਇਸ ਗੱਲ ਨੂੰ?
ਪਹਿਲੀ ਗੱਲ ਤਾਂ ਜਿਹੜਾ ਦੁਸ਼ਮਣ ਦੇਸ਼ ਦਾ ਜਿਹੜਾ ਨੈਰੇਟਿਵ ਹੈ ਨਾ ਜੀ, ਬਹੁਤ ਖਤਰਨਾਕ ਹੈ।
ਜੀ।
ਠੀਕ ਹੈ, ਫੌਜ ਦੀ ਆਪਣੀ ਜ਼ਰੂਰਤ ਹੁੰਦੀ ਹੈ ਫੌਜੀਆਂ ਨੂੰ ਤਿਆਰ ਕਰਨ ਵਾਸਤੇ, ਮੋਰਲ ਹਾਈ ਰੱਖਣ ਵਾਸਤੇ, ਦੁਸ਼ਮਣ, ਐਨੀਮੀ, ਐਨੀਮੀ, ਐਨੀਮੀ ਦੀ ਜਿਹੜਾ ਹੈ ਉਹਨਾਂ ਨੂੰ ਪਾਠ ਪੜ੍ਹਾਇਆ ਜਾਂਦਾ ਹੈ। ਪਰ ਜਦੋਂ ਅਸੀਂ ਆਮ ਲੋਕ, ਪਬਲਿਕ ਗੱਲ ਕਰਦੇ ਹਾਂ, ਤੇ ਜੇ ਦੁਸ਼ਮਣ ਦੇਸ਼ ਹੋਵੇ, ਉਹਨਾਂ ਦੀ ਐਮਬੈਸੀ ਕਿਉਂ ਖੋਲ੍ਹੀ ਇੱਥੇ? ਤੁਸੀਂ ਆਪਣਾ ਸਫਾਰਤਖਾਨਾ ਉੱਥੇ ਕਿਉਂ ਖੋਲ੍ਹਿਆ ਇਸਲਾਮਾਬਾਦ ਦੇ ਵਿੱਚ, ਜੇ ਦੁਸ਼ਮਣ ਹੀ ਹੈ ਤੁਹਾਡਾ? ਆਪਾਂ ਦੁਸ਼ਮਣ ਦੇ ਘਰੇ ਜਾ ਕੇ ਬੈਠਦੇ ਹਾਂ?
ਜੀ।
ਸੋ ਇਹ ਜਿਹੜੀ ਗੱਲ ਹੈ, ਇਹਨੂੰ ਸਮਝਣ ਦੀ ਲੋੜ ਹੈ। ਚਲੋ ਮੈਂ ਤਾਂ ਭਾਵੇਂ ਉੱਦਾਂ ਇਹਦੇ ਤੇ ਪੋਲੀਟੀਕਲ ਕੋਈ ਮੈਂ ਚਾਹੁੰਦਾ ਨਹੀਂ ਕੋਈ ਟਿੱਪਣੀ ਕਰਨੀ, ਤੇ ਪਰ ਇਹ ਵੀ ਜੇ ਆਪਾਂ ਸੱਭਿਆਚਾਰਕ ਐਂਗਲ ਤੋਂ ਦੇਖਿਆ ਜਾਵੇ ਕਿ ਕਿਉਂ ਨਾ ਜਦੋਂ ਇੱਕ ਜ਼ੁਬਾਨ ਦੇ ਨਾਲ ਸੰਬੰਧਿਤ ਲੋਕ ਨੇ, ਤੇ ਕਿਉਂ ਨਾ ਜਿਹੜੇ ਹੈ ਉਹ ਆਦਾਨ ਪ੍ਰਦਾਨ ਜਿਹੜਾ ਹੈ ਉਹ ਕਲਾ ਦਾ ਕਰਨ।
ਅਯੂਬ ਖਾਨ ਜਦੋਂ ਉੱਥੇ ਡਿਕਟੇਟਰ ਸੀ, 47 ਦੀ ਵੰਡ ਹੋਈ, ਬਹੁਤ ਕਤਲੋਗਾਰਤ ਹੋਈ, ਦੋਨਾਂ ਧਿਰਾਂ ਤੋਂ ਲੋਕ ਮਾਰੇ ਗਏ, ਮਾਰੇ ਭਾਵੇਂ ਜ਼ਿਆਦਾ ਪੰਜਾਬੀ ਜਾਂ ਬੰਗਾਲੀ ਗਏ। ਤੇ ਉਸ ਤੋਂ ਬਾਅਦ ਫਿਰ ਦੋਨਾਂ ਧਿਰਾਂ ਨੇ ਸੋਚਿਆ, ਜਵਾਹਰ ਲਾਲ ਨਹਿਰੂ ਸਟੇਟਸਮੈਨ ਸੀ, ਸਿਆਣਾ ਸੀ, ਵੀ ਆਪਾਂ ਇਕੱਠੇ ਕਰੀਏ ਇੱਕ, ਮਤਲਬ ਕਿ ਦੋਹਾਂ ਦੇਸ਼ਾਂ ਦੀਆਂ ਖੇਡਾਂ ਕਰਾਈਆਂ, ਜਿਹਦੇ ਚੋਂ ਮਿਲਖਾ ਸਿੰਘ ਵਰਗੇ ਦਾ ਨੂੰ ਜਿਹੜਾ ਹੈਗਾ ਫਲਾਈਂਗ ਸਿੱਖ ਦਾ ਜਿਹੜਾ ਹੈ ਸੀਗਾ, ਉਹ ਲਕਬ ਮਿਲਿਆ, ਖਿਤਾਬ ਮਿਲਿਆ। ਹੁਣ ਜੇ ਸੋਚਦੇ ਕਿ ਅਸੀਂ ਤਾਂ ਦੁਸ਼ਮਣ ਆ ਜੀ, ਸਾਡੀਆਂ ਤਾਂ ਉਦੋਂ ਇੰਨੀ ਕਤਲੋਗਾਰਤ ਹੋਈ ਹੈ, ਇੱਕ ਦੂਜੇ ਦੇ ਅਸੀਂ ਬੰਦੇ ਵੱਢੇ ਆ ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਨੇ, ਤੇ ਆਪਾਂ ਐਵੇਂ ਹੀ ਖੜੇ ਰਹੀਏ, ਇਦਾਂ ਥੋੜੀ ਤਰੱਕੀ ਕਰਦਾ। ਸੱਭਿਆਚਾਰ ਮਰ ਜਾਂਦੇ ਨੇ ਇਦਾਂ।
ਜੀ।
ਹੁਣ USSR ਇੱਕ ਵੱਡੀਆਂ ਇੱਕ ਵਰਤਾਰਾ ਬਣਿਆ ਪੋਲੀਟੀਕਲੀ, ਅੱਡ ਅੱਡ ਸਟੇਟਾਂ ਨੂੰ ਰਲ ਕੇ, ਤੇ ਉਹਨਾਂ ਸਟੇਟਾਂ ਦਾ ਆਪਸ ਵਿੱਚ ਬਹੁਤ ਕੁਝ ਸਾਂਝਾ, ਬਹੁਤ ਕੁਝ ਅਲੱਗ ਹੈ। ਤੇ ਪਰ ਇਹ ਥੋੜੀ ਹੈ ਕਿ ਉਸ ਤੋਂ ਬਾਅਦ ਉਹ ਦੁਸ਼ਮਣ ਬਣ ਗਏ ਇੱਕ ਦੂਜੇ ਦੇ ਜਾਂ ਇਹ ਵੀ ਕੁਝ ਕਰਨ। ਚਲੋ ਉਹ ਤਾਂ ਫਿਰ ਵੀ ਰਸ਼ੀਆ ਦੀ ਤਾਂ ਚਲੋ USSR ਦੀ ਗੱਲ ਅਲੱਗ ਹੈ। ਤੁਸੀਂ ਹਾਲੀਵੁੱਡ ਸਿਨੇਮਾ ਦੀ ਗੱਲ ਲਓ, ਉਦਾਹਰਨ ਲਓ, ਹਾਲੀਵੁੱਡ ਸਿਨੇਮਾ ਦੇ ਵਿੱਚ ਉਹਨਾਂ ਕਲਾਕਾਰਾਂ ਨੇ ਵੀ ਆ ਕੇ ਕੰਮ ਕੀਤਾ ਜਿਨ੍ਹਾਂ ਦਾ ਇੱਟ ਕੁੱਤੇ ਦਾ ਵੈਰ ਸੀ ਉਦੋਂ US ਦੇ ਨਾਲ ਜਾਂ ਜਦੋਂ ਅਮਰੀਕਾ ਸੀ, ਹੈ ਨਾ। ਤੇ ਪਰ ਉੱਥੇ ਕਦੇ ਕਿਸੇ ਨੇ ਇਤਰਾਜ਼ ਨਹੀਂ ਕੀਤਾ, ਕੋਈ ਉੱਤੇ ਪੋਲੀਟੀਕਲ ਟਿੱਪਣੀ ਨਹੀਂ ਆਈ। ਮੈਂ ਤੁਹਾਨੂੰ ਇੱਕ ਹੋਰ ਗੱਲ ਛੋਟੀ ਜਿਹੀ ਦੱਸਦਾ, ਜਦੋਂ ਦੇਸ਼ ਤਕਸੀਮ ਹੋਈ ਬਹੁਤ ਸਾਰੇ ਕਲਾਕਾਰ ਵੀ ਇੱਧਰ ਉੱਧਰ ਫਿਰ ਚਲੇ ਗਏ।
ਜੀ, ਬਿਲਕੁਲ।
ਤੇ ਮੰਟੋ ਚਲੇ ਗਏ, ਤੇ ਠੀਕ ਹੈ, ਮੰਟੋ ਉੱਥੇ ਭਾਵੇਂ ਖੁਸ਼ ਨਹੀਂ ਸੀ ਜਾ ਕੇ। ਜਦੋਂ ਬੜੇ ਗੁਲਾਮ ਅਲੀ ਖਾਨ ਉੱਧਰ ਚਲੇ ਗਏ ਤੇ ਬੜੇ ਗੁਲਾਮ ਅਲੀ ਖਾਨ ਨੇ ਉੱਧਰ ਜਾ ਕੇ ਰਿਆਜ਼ ਕਰਨਾ ਸ਼ੁਰੂ ਕੀਤਾ, ਕਿਉਂਕਿ ਉਹ ਪਟਿਆਲਾ ਘਰਾਣੇ ਨਾਲ ਸੰਬੰਧਿਤ ਸੀ। ਤੇ ਇੱਥੋਂ ਦੀ ਜਿਹੜੀ ਇੰਡੀਅਨ ਕਲਾਸੀਕਲ, ਜਿਹੜੀ ਭਾਰਤੀ ਜਿਹੜੀ ਕਿ ਸ਼ਾਸਤਰੀ ਸੰਗੀਤ ਦੀ ਧਾਰਾ ਹੈ, ਉਹਦੇ ਵਿੱਚ ਦੇਵੀ ਦੇਵਤਿਆਂ ਦੀ, ਸਰਸਵਤੀ ਦੀ, ਹੋਰ ਪੂਜਾ ਅਰਚਨਾ ਦਾ ਇੱਕ ਕਨਸੈਪਟ ਹੈ ਬਕਾਇਦਾ, ਕਿਉਂਕਿ ਉਹ ਸੰਗੀਤ ਦੇ ਨਾਲ ਗੱਲ ਜੁੜੀ ਹੋਈ ਹੈ। ਜਦੋਂ ਉਹ ਰਿਆਜ਼ ਕਰਦੇ ਤਾਂ ਉਹ ਜਿਹੜੇ ਸੀ ਆਲੇ ਦੁਆਲੇ ਦੇ, ਜਿਵੇਂ ਇੱਥੇ ਹੁਣ ਊਧਮ ਚੱਕੀ ਫਿਰਦੇ ਨੇ, ਉੱਥੋਂ ਦੇ ਮੁੱਲਾ ਚੱਕੀ ਫਿਰਦੇ ਸੀ ਵੀ ਇਹ ਬੜੇ ਗੁਲਾਮ ਅਲੀ ਖਾਨ ਦਾ, ਇਹ ਇੱਥੇ ਇਹਦਾ ਕੀ ਮਤਲਬ, ਇੱਥੇ ਦੇਵੀਆਂ ਦੀ ਆਰਾਧਨਾ ਕਰਦਾ ਆ ਕੇ। ਉਹ ਕਹਿੰਦਾ ਮੈਂ ਰਹਿੰਦਾ ਹੀ ਨਹੀਂ, ਛੱਡ ਕੇ ਆ ਗਿਆ ਜੀ ਵਾਪਸ ਭਾਰਤ ਦੇ ਵਿੱਚ। ਕਲਾਕਾਰ ਨੂੰ ਜਦੋਂ ਤੁਸੀਂ ਜ਼ਲੀਲ ਕਰੋਗੇ, ਤੰਗ ਕਰੋਗੇ ਬਿਨਾਂ ਮਤਲਬ।
ਤੇ ਇਹ ਜਿਹੜੀ ਸਿਆਸਤ ਹੈ, ਇਹਦਾ ਮਤਲਬ ਇਹ ਦੋਨੇ ਕੰਟਰੀਆਂ ਦੇ ਵਿੱਚ ਇਦਾਂ ਦੀ ਹੋਈ ਹੈ ਕਿ
ਲਗਭਗ ਇਦਾਂ ਦੀ ਹੈ, ਕਿਉਂਕਿ ਸਾਡਾ ਸਿਨੇਮਾ ਬਹੁਤ ਡਿਵੈਲਪਡ ਹੈ।
ਜੀ।
ਪਾਕਿਸਤਾਨ ਦਾ ਜਿਹਨੂੰ ਬਾਲੀਵੁੱਡ ਕਹਿੰਦੇ ਆ ਕਹਿਣ ਨੂੰ, ਪਰ ਉੱਥੇ ਸਿਨੇਮਾ ਹੈ ਨਹੀਂ ਇਸ ਰੂਪ 'ਚ।
ਠੀਕ ਹੈ ਜੀ।
ਤੇ ਹੁਣ ਜਿੱਥੇ ਇੱਕ ਵੱਡਾ ਡਿਵੈਲਪਡ ਸਿਨੇਮਾ ਹੈ, ਜਦੋਂ ਆਪਾਂ ਹਾਲੀਵੁੱਡ ਵੱਲ ਜਾਂਦੇ ਆ ਤਾਂ ਹਰ ਇੱਕ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਾਲੀਵੁੱਡ 'ਚ ਜਾ ਕੇ ਕੰਮ ਕਰਾਂ। ਤੇ ਦਿਲ ਜਿਹੜੇ ਪਾਕਿਸਤਾਨੀ ਪੰਜਾਬ ਦੇ ਪੰਜਾਬੀ ਨੇ, ਉਹਨਾਂ ਦਾ ਵੀ ਦਿਲ ਕਰਦਾ ਹੈ ਕਿ ਅਸੀਂ ਪੰਜਾਬੀ ਫਿਲਮਾਂ 'ਚ ਜਾ ਕੇ
ਉਹ ਇਹ ਗੱਲ ਕਹਿੰਦੇ ਆ ਵੀ ਇਹ ਜਿਹੜਾ ਦਿਲਜੀਤ ਦੇ ਹਵਾਲੇ ਨਾਲ ਜਿਹੜਾ ਮਸਲਾ ਸਾਹਮਣੇ ਆਇਆ, ਤੁਹਾਡੀ ਉਹਦੇ ਤੇ ਕੀ ਟੇਕ ਹੈ?
ਨਹੀਂ ਦੇਖੋ, ਮੈਂ ਕੋਈ ਬਹੁਤਾ ਦਿਲਜੀਤ ਦੇ ਗੀਤ ਵੀ ਨਹੀਂ ਸੁਣੇ, ਮੈਂ ਕੋਈ ਬਹੁਤਾ ਐਡਮਾਇਰਰ ਵੀ ਨਹੀਂ।
ਜੀ।
ਪਰ ਇਹ ਹੈ ਕਿ ਇੱਕ ਕਲਾਕਾਰ ਨੂੰ ਜਦੋਂ ਤੁਸੀਂ ਇਸ ਤਰ੍ਹਾਂ ਇੱਕ ਆਪਣੇ ਸਿਆਸੀ ਐਂਗਲ ਤੋਂ ਜਾਂ ਆਪਣੇ ਫਿਰਕੂ ਐਂਗਲ ਤੋਂ ਇਦਾਂ ਧਰਦੇ ਹੋ ਕਿ ਇਹ ਬੰਦਾ ਗੱਦਾਰ ਹੈ, ਇਹ ਦੇਸ਼ ਧਰੋਹੀ ਹੈ, ਇਹ ਸਾਰਾ, ਜਦੋਂ ਉਹੀ ਕਲਾਕਾਰ, ਉਹੀ ਬੰਦਾ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦਾ ਹੈ, ਫੁੱਲ ਭੇਟ ਕਰਦਾ ਹੈ, ਪ੍ਰਧਾਨ ਮੰਤਰੀ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਉਂਦਾ ਹੈ, ਉਦੋਂ ਉਹ ਦੇਸ਼ ਭਗਤ ਹੈ।
ਤੇ ਜਦੋਂ ਉਹ ਆਪਣੀ ਕਲਾ ਦੇ ਪ੍ਰਗਟਾਵੇ ਲਈ ਜਿਹੜਾ ਹੈਗਾ ਉਹ ਕਰਦਾ ਤੇ ਫਿਰ ਉਹ ਜਿਹੜਾ ਹੈਗਾ ਦੇਸ਼ ਧਰੋਹੀ ਹੈ।
ਨਹੀਂ, ਮੰਨ ਲਓ ਕਿਸੇ ਦੁਸ਼ਮਣ ਦੇਸ਼ ਦਾ, ਮੰਨ ਲਓ ਜੋ ਇੰਡੀਆ ਪਾਕਿਸਤਾਨ ਦੇ ਵਿੱਚ ਕੁਝ ਹੋਇਆ, ਮਤਲਬ ਕਿ ਆਪਰੇਸ਼ਨ ਸਿੰਦੂਰ ਹੋਇਆ, ਪਹਿਲਗਾਮ ਅਟੈਕ ਹੋਇਆ, ਉਸ ਤੋਂ ਪਹਿਲਾਂ ਉਹ ਫਿਲਮ ਸ਼ੂਟ ਵੀ ਹੋ ਗਈ, ਹੈ ਨਾ, ਤੇ ਉਹ ਉਹਨਾਂ ਨੂੰ ਕਿਸੇ ਪਾਕਿਸਤਾਨੀ ਅਦਾਕਾਰ ਨੂੰ, ਇਹ ਲਗਾਤਾਰ ਆਵਾਜ਼ ਉੱਠਦੀ ਹੈ ਕਿ ਪਾਕਿਸਤਾਨੀਆਂ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਨਹੀਂ ਲੈਣਾ ਚਾਹੀਦਾ ਭਾਰਤ ਨੂੰ। ਇਹ ਤੁਹਾਨੂੰ ਕੀ ਲੱਗਦਾ ਐਜ਼ ਅ ਲਿਟਰੇਰੀ ਕ੍ਰਿਟਿਕ ਕਿ ਇਹ ਐਂਗਲ ਕਿੱਦਾਂ ਦੇਖਿਆ ਜਾਵੇ ਇਸ ਗੱਲ ਨੂੰ?
ਪਹਿਲੀ ਗੱਲ ਤਾਂ ਜਿਹੜਾ ਦੁਸ਼ਮਣ ਦੇਸ਼ ਦਾ ਜਿਹੜਾ ਨੈਰੇਟਿਵ ਹੈ ਨਾ ਜੀ, ਬਹੁਤ ਖਤਰਨਾਕ ਹੈ। ਜੀ। ਠੀਕ ਹੈ, ਫੌਜ ਦੀ ਆਪਣੀ ਜ਼ਰੂਰਤ ਹੁੰਦੀ ਹੈ ਫੌਜੀਆਂ ਨੂੰ ਤਿਆਰ ਕਰਨ ਵਾਸਤੇ, ਮੋਰਲ ਹਾਈ ਰੱਖਣ ਵਾਸਤੇ, ਦੁਸ਼ਮਣ, ਐਨੀਮੀ, ਐਨੀਮੀ, ਐਨੀਮੀ ਦੀ ਜਿਹੜਾ ਹੈ ਉਹਨਾਂ ਨੂੰ ਪਾਠ ਪੜ੍ਹਾਇਆ ਜਾਂਦਾ ਹੈ। ਪਰ ਜਦੋਂ ਅਸੀਂ ਆਮ ਲੋਕ, ਪਬਲਿਕ ਗੱਲ ਕਰਦੇ ਹਾਂ, ਤੇ ਜੇ ਦੁਸ਼ਮਣ ਦੇਸ਼ ਹੋਵੇ, ਉਹਨਾਂ ਦੀ ਐਮਬੈਸੀ ਕਿਉਂ ਖੋਲ੍ਹੀ ਇੱਥੇ? ਤੁਸੀਂ ਆਪਣਾ ਸਫਾਰਤਖਾਨਾ ਉੱਥੇ ਕਿਉਂ ਖੋਲ੍ਹਿਆ ਇਸਲਾਮਾਬਾਦ ਦੇ ਵਿੱਚ? ਜੇ ਦੁਸ਼ਮਣ ਹੀ ਹੈ ਤੁਹਾਡਾ, ਆਪਾਂ ਦੁਸ਼ਮਣ ਦੇ ਘਰੇ ਜਾ ਕੇ ਬੈਠਦੇ ਹਾਂ? ਜੀ। ਸੋ ਇਹ ਜਿਹੜੀ ਗੱਲ ਹੈ, ਇਹਨੂੰ ਸਮਝਣ ਦੀ ਲੋੜ ਹੈ। ਚਲੋ, ਮੈਂ ਤਾਂ ਭਾਵੇਂ ਉੱਦਾਂ ਇਹਦੇ ਤੇ ਪੋਲੀਟੀਕਲ ਕੋਈ ਮੈਂ ਚਾਹੁੰਦਾ ਨਹੀਂ ਕੋਈ ਟਿੱਪਣੀ ਕਰਨੀ, ਤੇ ਪਰ ਇਹ ਵੀ ਜੇ ਆਪਾਂ ਸੱਭਿਆਚਾਰਕ ਐਂਗਲ ਤੋਂ ਦੇਖਿਆ ਜਾਵੇ ਕਿ ਕਿਉਂ ਨਾ ਜਦੋਂ ਇੱਕ ਜ਼ੁਬਾਨ ਦੇ ਨਾਲ ਸੰਬੰਧਿਤ ਲੋਕ ਨੇ ਤੇ ਕਿਉਂ ਨਾ ਜਿਹੜੇ ਹੈ ਉਹ ਆਦਾਨ ਪ੍ਰਦਾਨ ਜਿਹੜਾ ਹੈ ਉਹ ਕਲਾ ਦਾ ਕਰਨ। ਅਯੂਬ ਖਾਨ ਜਦੋਂ ਉੱਥੇ ਡਿਕਟੇਟਰ ਸੀ, 47 ਦੀ ਵੰਡ ਹੋਈ, ਬਹੁਤ ਕਤਲੋਗਾਰਤ ਹੋਈ, ਦੋਨਾਂ ਧਿਰਾਂ ਤੋਂ ਲੋਕ ਮਾਰੇ ਗਏ, ਮਾਰੇ ਭਾਵੇਂ ਜ਼ਿਆਦਾ ਪੰਜਾਬੀ ਜਾਂ ਬੰਗਾਲੀ ਗਏ। ਤੇ ਉਸ ਤੋਂ ਬਾਅਦ ਫਿਰ ਦੋਨਾਂ ਧਿਰਾਂ ਨੇ ਸੋਚਿਆ, ਜਵਾਹਰ ਲਾਲ ਨਹਿਰੂ ਸਟੇਟਸਮੈਨ ਸੀ, ਸਿਆਣਾ ਸੀ, ਵੀ ਆਪਾਂ ਇਕੱਠੇ ਕਰੀਏ ਇੱਕ, ਮਤਲਬ ਕਿ ਦੋਹਾਂ ਦੇਸ਼ਾਂ ਦੀਆਂ ਖੇਡਾਂ ਕਰਾਈਆਂ, ਜਿਹਦੇ ਚੋਂ ਮਿਲਖਾ ਸਿੰਘ ਵਰਗੇ ਨੂੰ ਜਿਹੜਾ ਹੈਗਾ ਫਲਾਈਂਗ ਸਿੱਖ ਦਾ ਜਿਹੜਾ ਹੈ ਸੀਗਾ, ਉਹ ਲਕਬ ਮਿਲਿਆ, ਖਿਤਾਬ ਮਿਲਿਆ। ਜੀ। ਹੁਣ ਜੇ ਸੋਚਦੇ ਕਿ ਅਸੀਂ ਤਾਂ ਦੁਸ਼ਮਣ ਆ ਜੀ, ਸਾਡੀਆਂ ਤਾਂ ਉਦੋਂ ਇੰਨੀ ਕਤਲੋਗਾਰਤ ਹੋਈ ਹੈ, ਇੱਕ ਦੂਜੇ ਦੇ ਅਸੀਂ ਬੰਦੇ ਵੱਢੇ ਆ ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਨੇ, ਤੇ ਆਪਾਂ ਐਵੇਂ ਹੀ ਖੜ੍ਹੇ ਰਹੀਏ, ਇਦਾਂ ਥੋੜ੍ਹੀ ਤਰੱਕੀ ਕਰਦਾ। ਸੱਭਿਆਚਾਰ ਮਰ ਜਾਂਦੇ ਨੇ ਇਦਾਂ। ਜੀ। ਹੁਣ USSR ਇੱਕ ਵੱਡੀਆਂ ਇੱਕ ਵਰਤਾਰਾ ਬਣਿਆ ਪੋਲੀਟੀਕਲੀ, ਅੱਡ ਅੱਡ ਸਟੇਟਾਂ ਨੂੰ ਰਲ ਕੇ, ਤੇ ਉਹਨਾਂ ਸਟੇਟਾਂ ਦਾ ਆਪਸ ਵਿੱਚ ਬਹੁਤ ਕੁਝ ਸਾਂਝਾ, ਬਹੁਤ ਕੁਝ ਅਲੱਗ ਹੈ। ਤੇ ਪਰ ਇਹ ਥੋੜ੍ਹੀ ਹੈ ਕਿ ਉਸ ਤੋਂ ਬਾਅਦ ਉਹ ਦੁਸ਼ਮਣ ਬਣ ਗਏ ਇੱਕ ਦੂਜੇ ਦੇ ਜਾਂ ਇਹ ਵੀ ਕੁਝ ਕਰਨ। ਚਲੋ, ਉਹ ਤਾਂ ਫਿਰ ਵੀ ਰਸ਼ੀਆ ਦੀ ਤਾਂ ਚਲੋ USSR ਦੀ ਗੱਲ ਅਲੱਗ ਹੈ। ਤੁਸੀਂ ਹਾਲੀਵੁੱਡ ਸਿਨੇਮਾ ਦੀ ਗੱਲ ਲਓ, ਉਦਾਹਰਨ ਲਓ, ਹਾਲੀਵੁੱਡ ਸਿਨੇਮਾ ਦੇ ਵਿੱਚ ਉਹਨਾਂ ਕਲਾਕਾਰਾਂ ਨੇ ਵੀ ਆ ਕੇ ਕੰਮ ਕੀਤਾ ਜਿਨ੍ਹਾਂ ਦਾ ਇੱਟ ਕੁੱਤੇ ਦਾ ਵੈਰ ਸੀ ਉਦੋਂ US ਦੇ ਨਾਲ ਜਾਂ ਜਦੋਂ ਅਮਰੀਕਾ ਸੀ, ਹੈ ਨਾ। ਤੇ ਪਰ ਉੱਥੇ ਕਦੇ ਕਿਸੇ ਨੇ ਇਤਰਾਜ਼ ਨਹੀਂ ਕੀਤਾ, ਕੋਈ ਉੱਤੇ ਪੋਲੀਟੀਕਲ ਟਿੱਪਣੀ ਨਹੀਂ ਆਈ। ਮੈਂ ਤੁਹਾਨੂੰ ਇੱਕ ਹੋਰ ਗੱਲ ਛੋਟੀ ਜਿਹੀ ਦੱਸਦਾ, ਜਦੋਂ ਦੇਸ਼ ਤਕਸੀਮ ਹੋਈ ਜੀ, ਬਹੁਤ ਸਾਰੇ ਕਲਾਕਾਰ ਵੀ ਇੱਧਰ ਉੱਧਰ ਫਿਰ ਚਲੇ ਗਏ। ਬਿਲਕੁਲ। ਤੇ ਮੰਟੋ ਚਲੇ ਗਏ, ਤੇ ਠੀਕ ਹੈ, ਮੰਟੋ ਉੱਥੇ ਭਾਵੇਂ ਖੁਸ਼ ਨਹੀਂ ਸੀ ਜਾ ਕੇ। ਜਦੋਂ ਬੜੇ ਗੁਲਾਮ ਅਲੀ ਖਾਨ ਉੱਧਰ ਚਲੇ ਗਏ ਤੇ ਬੜੇ ਗੁਲਾਮ ਅਲੀ ਖਾਨ ਨੇ ਉੱਧਰ ਜਾ ਕੇ ਰਿਆਜ਼ ਕਰਨਾ ਸ਼ੁਰੂ ਕੀਤਾ, ਕਿਉਂਕਿ ਉਹ ਪਟਿਆਲਾ ਘਰਾਣੇ ਨਾਲ ਸੰਬੰਧਿਤ ਸੀ। ਤੇ ਇੱਥੋਂ ਦੀ ਜਿਹੜੀ ਇੰਡੀਅਨ ਕਲਾਸੀਕਲ, ਜਿਹੜੀ ਭਾਰਤੀ ਜਿਹੜੀ ਕਿ ਸ਼ਾਸਤਰੀ ਸੰਗੀਤ ਦੀ ਧਾਰਾ ਹੈ, ਉਹਦੇ ਵਿੱਚ ਦੇਵੀ ਦੇਵਤਿਆਂ ਦੀ, ਸਰਸਵਤੀ ਦੀ, ਹੋਰ ਪੂਜਾ ਅਰਚਨਾ ਦਾ ਇੱਕ ਕਨਸੈਪਟ ਹੈ ਬਕਾਇਦਾ, ਕਿਉਂਕਿ ਉਹ ਸੰਗੀਤ ਦੇ ਨਾਲ ਗੱਲ ਜੁੜੀ ਹੋਈ ਹੈ। ਜਦੋਂ ਉਹ ਰਿਆਜ਼ ਕਰਦੇ ਤਾਂ ਉਹ ਜਿਹੜੇ ਸੀ ਆਲੇ ਦੁਆਲੇ ਦੇ, ਜਿਵੇਂ ਇੱਥੇ ਹੁਣ ਊਧਮ ਚੱਕੀ ਫਿਰਦੇ ਨੇ, ਉੱਥੋਂ ਦੇ ਮੁੱਲਾ ਚੱਕੀ ਫਿਰਦੇ ਸੀ ਵੀ ਇਹ ਬੜੇ ਗੁਲਾਮ ਅਲੀ ਖਾਨ ਦਾ, ਇਹ ਇੱਥੇ ਇਹਦਾ ਕੀ ਮਤਲਬ, ਇੱਥੇ ਦੇਵੀਆਂ ਦੀ ਆਰਾਧਨਾ ਕਰਦਾ ਆ ਕੇ। ਉਹ ਕਹਿੰਦਾ ਮੈਂ ਰਹਿੰਦਾ ਹੀ ਨਹੀਂ, ਛੱਡ ਕੇ ਆ ਗਿਆ ਜੀ ਵਾਪਸ ਭਾਰਤ ਦੇ ਵਿੱਚ।
ਕਲਾਕਾਰ ਨੂੰ ਜਦੋਂ ਤੁਸੀਂ ਜ਼ਲੀਲ ਕਰੋਗੇ, ਤੰਗ ਕਰੋਗੇ ਬਿਨਾਂ ਮਤਲਬ।
ਤੇ ਇਹ ਜਿਹੜੀ ਸਿਆਸਤ ਹੈ, ਇਹਦਾ ਮਤਲਬ ਇਹ ਦੋਨੇ ਕੰਟਰੀਆਂ ਦੇ ਵਿੱਚ ਇਦਾਂ ਦੀ ਹੋਈ ਹੈ ਕਿ
ਲਗਭਗ ਇਦਾਂ ਦੀ ਹੈ, ਕਿਉਂਕਿ ਸਾਡਾ ਸਿਨੇਮਾ ਬਹੁਤ ਡਿਵੈਲਪਡ ਹੈ।
ਜੀ।
ਪਾਕਿਸਤਾਨ ਦਾ ਜਿਹਨੂੰ ਬਾਲੀਵੁੱਡ ਕਹਿੰਦੇ ਆ ਕਹਿਣ ਨੂੰ, ਪਰ ਉੱਥੇ ਸਿਨੇਮਾ ਹੈ ਨਹੀਂ ਇਸ ਰੂਪ 'ਚ।
ਠੀਕ ਹੈ ਜੀ।
ਤੇ ਹੁਣ ਜਿੱਥੇ ਇੱਕ ਵੱਡਾ ਡਿਵੈਲਪਡ ਸਿਨੇਮਾ ਹੈ, ਜਦੋਂ ਆਪਾਂ ਹਾਲੀਵੁੱਡ ਵੱਲ ਜਾਂਦੇ ਹਾਂ ਤਾਂ ਹਰ ਇੱਕ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਾਲੀਵੁੱਡ 'ਚ ਜਾ ਕੇ ਕੰਮ ਕਰਾਂ। ਤੇ ਦਿਲ ਜਿਹੜੇ ਪਾਕਿਸਤਾਨੀ ਪੰਜਾਬ ਦੇ ਪੰਜਾਬੀ ਨੇ, ਉਹਨਾਂ ਦਾ ਵੀ ਦਿਲ ਕਰਦਾ ਹੈ ਕਿ ਅਸੀਂ ਪੰਜਾਬੀ ਫਿਲਮਾਂ 'ਚ ਜਾ ਕੇ
ਉਹ ਇਹ ਗੱਲ ਕਹਿੰਦੇ ਆ ਵੀ ਇਹ ਜਿਹੜਾ ਦਿਲਜੀਤ ਦੇ ਹਵਾਲੇ ਨਾਲ ਜਿਹੜਾ ਮਸਲਾ ਸਾਹਮਣੇ ਆਇਆ, ਤੁਹਾਡੀ ਉਹਦੇ ਤੇ ਕੀ ਟੇਕ ਹੈ?
ਨਹੀਂ ਦੇਖੋ, ਮੈਂ ਕੋਈ ਬਹੁਤਾ ਦਿਲਜੀਤ ਦੇ ਗੀਤ ਵੀ ਨਹੀਂ ਸੁਣੇ, ਮੈਂ ਕੋਈ ਬਹੁਤਾ ਐਡਮਾਇਰਰ ਵੀ ਨਹੀਂ।
ਜੀ।
ਪਰ ਇਹ ਹੈ ਕਿ ਇੱਕ ਕਲਾਕਾਰ ਨੂੰ ਜਦੋਂ ਤੁਸੀਂ ਇਸ ਤਰ੍ਹਾਂ ਇੱਕ ਆਪਣੇ ਸਿਆਸੀ ਐਂਗਲ ਤੋਂ ਜਾਂ ਆਪਣੇ ਫਿਰਕੂ ਐਂਗਲ ਤੋਂ ਇਦਾਂ ਧਰਦੇ ਹੋ ਕਿ ਇਹ ਬੰਦਾ ਗੱਦਾਰ ਹੈ, ਇਹ ਦੇਸ਼ ਧਰੋਹੀ ਹੈ, ਇਹ ਸਾਰਾ, ਜਦੋਂ ਉਹੀ ਕਲਾਕਾਰ, ਉਹੀ ਬੰਦਾ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦਾ ਹੈ, ਫੁੱਲ ਭੇਟ ਕਰਦਾ ਹੈ, ਪ੍ਰਧਾਨ ਮੰਤਰੀ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਉਂਦਾ ਹੈ, ਉਦੋਂ ਉਹ ਦੇਸ਼ ਭਗਤ ਹੈ। ਤੇ ਜਦੋਂ ਉਹ ਆਪਣੀ ਕਲਾ ਦੇ ਪ੍ਰਗਟਾਵੇ ਲਈ ਜਿਹੜਾ ਹੈਗਾ ਉਹ ਕਰਦਾ ਤੇ ਫਿਰ ਉਹ ਜਿਹੜਾ ਹੈਗਾ ਦੇਸ਼ ਧਰੋਹੀ ਹੈ।
ਨਹੀਂ, ਮੰਨ ਲਓ ਕਿਸੇ ਦੁਸ਼ਮਣ ਦੇਸ਼ ਦਾ, ਮੰਨ ਲਓ ਜੋ ਇੰਡੀਆ ਪਾਕਿਸਤਾਨ ਦੇ ਵਿੱਚ ਕੁਝ ਹੋਇਆ, ਮੰਨ ਲਓ ਆਪਰੇਸ਼ਨ ਸਿੰਦੂਰ ਹੋਇਆ, ਪਹਿਲਗਾਮ ਅਟੈਕ ਹੋਇਆ, ਉਸ ਤੋਂ ਪਹਿਲਾਂ ਉਹ ਫਿਲਮ ਸ਼ੂਟ ਵੀ ਹੋ ਗਈ, ਹੈ ਨਾ, ਤੇ ਉਹ ਉਹਨਾਂ ਨੂੰ ਕਿਸੇ ਪਾਕਿਸਤਾਨੀ ਅਦਾਕਾਰ ਨੂੰ, ਇਹ ਲਗਾਤਾਰ ਆਵਾਜ਼ ਉੱਠਦੀ ਹੈ ਕਿ ਪਾਕਿਸਤਾਨੀਆਂ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਨਹੀਂ ਲੈਣਾ ਚਾਹੀਦਾ ਭਾਰਤ ਨੂੰ। ਇਹ ਤੁਹਾਨੂੰ ਕੀ ਲੱਗਦਾ ਐਜ਼ ਅ ਲਿਟਰੇਰੀ ਕ੍ਰਿਟਿਕ ਕਿ ਇਹ ਐਂਗਲ ਕਿੱਦਾਂ ਦੇਖਿਆ ਜਾਵੇ ਇਸ ਗੱਲ ਨੂੰ?
ਪਹਿਲੀ ਗੱਲ ਤਾਂ ਜਿਹੜਾ ਦੁਸ਼ਮਣ ਦੇਸ਼ ਦਾ ਜਿਹੜਾ ਨੈਰੇਟਿਵ ਹੈ ਨਾ ਜੀ, ਬਹੁਤ ਖਤਰਨਾਕ ਹੈ।
ਜੀ।
ਠੀਕ ਹੈ, ਫੌਜ ਦੀ ਆਪਣੀ ਜ਼ਰੂਰਤ ਹੁੰਦੀ ਹੈ ਫੌਜੀਆਂ ਨੂੰ ਤਿਆਰ ਕਰਨ ਵਾਸਤੇ, ਮੋਰਲ ਹਾਈ ਰੱਖਣ ਵਾਸਤੇ, ਦੁਸ਼ਮਣ, ਐਨੀਮੀ, ਐਨੀਮੀ, ਐਨੀਮੀ ਦੀ ਜਿਹੜਾ ਹੈ ਉਹਨਾਂ ਨੂੰ ਪਾਠ ਪੜ੍ਹਾਇਆ ਜਾਂਦਾ ਹੈ।
ਜੀ।
ਪਰ ਜਦੋਂ ਅਸੀਂ ਆਮ ਲੋਕ ਪਬਲਿਕ ਗੱਲ ਕਰਦੇ ਹਾਂ, ਜੇ ਦੁਸ਼ਮਣ ਦੇਸ਼ ਹੋਵੇ, ਉਹਨਾਂ ਦੀ ਐਮਬੈਸੀ ਕਿਉਂ ਖੋਲ੍ਹੀ ਇੱਥੇ? ਤੁਸੀਂ ਆਪਣਾ ਸਫਾਰਤਖਾਨਾ ਉੱਥੇ ਕਿਉਂ ਖੋਲ੍ਹਿਆ ਇਸਲਾਮਾਬਾਦ ਦੇ ਵਿੱਚ? ਜੇ ਦੁਸ਼ਮਣ ਹੀ ਹੈ ਤੁਹਾਡਾ, ਆਪਾਂ ਦੁਸ਼ਮਣ ਦੇ ਘਰੇ ਜਾ ਕੇ ਬੈਠਦੇ ਹਾਂ?
ਜੀ।
ਸੋ ਇਹ ਜਿਹੜੀ ਗੱਲ ਹੈ, ਇਹਨੂੰ ਸਮਝਣ ਦੀ ਲੋੜ ਹੈ। ਚਲੋ ਮੈਂ ਤਾਂ ਭਾਵੇਂ ਉੱਦਾਂ ਇਹਦੇ ਤੇ ਪੋਲੀਟੀਕਲ ਕੋਈ ਮੈਂ ਚਾਹੁੰਦਾ ਨਹੀਂ ਕੋਈ ਟਿੱਪਣੀ ਕਰਨੀ, ਤੇ ਪਰ ਇਹ ਵੀ ਜੇ ਆਪਾਂ ਸੱਭਿਆਚਾਰਕ ਐਂਗਲ ਤੋਂ ਦੇਖਿਆ ਜਾਵੇ ਕਿ ਕਿਉਂ ਨਾ ਜਦੋਂ ਇੱਕ ਜ਼ੁਬਾਨ ਦੇ ਨਾਲ ਸੰਬੰਧਿਤ ਲੋਕ ਨੇ, ਤੇ ਕਿਉਂ ਨਾ ਜਿਹੜੇ ਹੈ ਉਹ ਆਦਾਨ ਪ੍ਰਦਾਨ ਜਿਹੜਾ ਹੈ ਉਹ ਕਲਾ ਦਾ ਕਰਨ। ਅਯੂਬ ਖਾਨ ਜਦੋਂ ਉੱਥੇ ਡਿਕਟੇਟਰ ਸੀ, 47 ਦੀ ਵੰਡ ਹੋਈ, ਬਹੁਤ ਕਤਲੋਗਾਰਤ ਹੋਈ, ਦੋਨਾਂ ਧਿਰਾਂ ਤੋਂ ਲੋਕ ਮਾਰੇ ਗਏ, ਮਾਰੇ ਭਾਵੇਂ ਜ਼ਿਆਦਾ ਪੰਜਾਬੀ ਜਾਂ ਬੰਗਾਲੀ ਗਏ। ਤੇ ਉਸ ਤੋਂ ਬਾਅਦ ਫਿਰ ਦੋਨਾਂ ਧਿਰਾਂ ਨੇ ਸੋਚਿਆ, ਜਵਾਹਰ ਲਾਲ ਨਹਿਰੂ ਸਟੇਟਸਮੈਨ ਸੀ, ਸਿਆਣਾ ਸੀ, ਵੀ ਆਪਾਂ ਇਕੱਠੇ ਕਰੀਏ ਇੱਕ, ਮਤਲਬ ਕਿ ਦੋਹਾਂ ਦੇਸ਼ਾਂ ਦੀਆਂ ਖੇਡਾਂ ਕਰਾਈਆਂ, ਜਿਹਦੇ ਚੋਂ ਮਿਲਖਾ ਸਿੰਘ ਵਰਗੇ ਦਾ ਨੂੰ ਜਿਹੜਾ ਹੈਗਾ ਫਲਾਈਂਗ ਸਿੱਖ ਦਾ ਜਿਹੜਾ ਹੈ ਸੀਗਾ, ਉਹ ਲਕਬ ਮਿਲਿਆ, ਖਿਤਾਬ ਮਿਲਿਆ।
ਜੀ।
ਹੁਣ ਜੇ ਉਹ ਸੋਚਦੇ ਕਿ ਅਸੀਂ ਤਾਂ ਦੁਸ਼ਮਣ ਆ ਜੀ, ਸਾਡੀਆਂ ਤਾਂ ਉਦੋਂ ਇੰਨੀ ਕਤਲੋਗਾਰਤ ਹੋਈ ਹੈ, ਇੱਕ ਦੂਜੇ ਦੇ ਅਸੀਂ ਬੰਦੇ ਵੱਢੇ ਆ ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਨੇ, ਤੇ ਆਪਾਂ ਐਵੇਂ ਹੀ ਖੜ੍ਹੇ ਰਹੀਏ, ਇਦਾਂ ਥੋੜ੍ਹੀ ਤਰੱਕੀ ਕਰਦਾ। ਸੱਭਿਆਚਾਰ ਮਰ ਜਾਂਦੇ ਨੇ ਇਦਾਂ।
ਜੀ।
ਹੁਣ USSR ਇੱਕ ਵੱਡੀਆਂ ਇੱਕ ਵਰਤਾਰਾ ਬਣਿਆ ਪੋਲੀਟੀਕਲੀ, ਅੱਡ ਅੱਡ ਸਟੇਟਾਂ ਨੂੰ ਰਲ ਕੇ, ਤੇ ਉਹਨਾਂ ਸਟੇਟਾਂ ਦਾ ਆਪਸ ਵਿੱਚ ਬਹੁਤ ਕੁਝ ਸਾਂਝਾ, ਬਹੁਤ ਕੁਝ ਅਲੱਗ ਹੈ। ਤੇ ਪਰ ਇਹ ਥੋੜ੍ਹੀ ਹੈ ਕਿ ਉਸ ਤੋਂ ਬਾਅਦ ਉਹ ਦੁਸ਼ਮਣ ਬਣ ਗਏ ਇੱਕ ਦੂਜੇ ਦੇ ਜਾਂ ਇਹ ਵੀ ਕੁਝ ਕਰਨ।
ਚਲੋ ਉਹ ਤਾਂ ਫਿਰ ਵੀ ਰਸ਼ੀਆ ਦੀ ਤਾਂ ਚਲੋ USSR ਦੀ ਗੱਲ ਅਲੱਗ ਹੈ। ਤੁਸੀਂ ਹਾਲੀਵੁੱਡ ਸਿਨੇਮਾ ਦੀ ਗੱਲ ਲਓ, ਉਦਾਹਰਨ ਲਓ, ਹਾਲੀਵੁੱਡ ਸਿਨੇਮਾ ਦੇ ਵਿੱਚ ਉਹਨਾਂ ਕਲਾਕਾਰਾਂ ਨੇ ਵੀ ਆ ਕੇ ਕੰਮ ਕੀਤਾ ਜਿਨ੍ਹਾਂ ਦਾ ਇੱਟ ਕੁੱਤੇ ਦਾ ਵੈਰ ਸੀ ਉਦੋਂ US ਦੇ ਨਾਲ ਜਾਂ ਜਦੋਂ ਅਮਰੀਕਾ ਸੀ, ਹੈ ਨਾ? ਤੇ ਪਰ ਉੱਥੇ ਕਦੇ ਕਿਸੇ ਨੇ ਇਤਰਾਜ਼ ਨਹੀਂ ਕੀਤਾ, ਕੋਈ ਉੱਤੇ ਪੋਲੀਟੀਕਲ ਟਿੱਪਣੀ ਨਹੀਂ ਆਈ। ਮੈਂ ਤੁਹਾਨੂੰ ਇੱਕ ਹੋਰ ਗੱਲ ਛੋਟੀ ਜਿਹੀ ਦੱਸਦਾ, ਜਦੋਂ ਦੇਸ਼ ਤਕਸੀਮ ਹੋਈ ਤਾਂ ਬਹੁਤ ਸਾਰੇ ਕਲਾਕਾਰ ਵੀ ਇੱਧਰ ਉੱਧਰ ਫਿਰ ਚਲੇ ਗਏ।
ਜੀ, ਬਿਲਕੁਲ।
ਤੇ ਮੰਟੋ ਚਲੇ ਗਏ, ਤੇ ਠੀਕ ਹੈ, ਮੰਟੋ ਉੱਥੇ ਭਾਵੇਂ ਖੁਸ਼ ਨਹੀਂ ਸੀ ਜਾ ਕੇ। ਜਦੋਂ ਬੜੇ ਗੁਲਾਮ ਅਲੀ ਖਾਨ ਉੱਧਰ ਚਲੇ ਗਏ ਤੇ ਬੜੇ ਗੁਲਾਮ ਅਲੀ ਖਾਨ ਨੇ ਉੱਧਰ ਜਾ ਕੇ ਰਿਆਜ਼ ਕਰਨਾ ਸ਼ੁਰੂ ਕੀਤਾ, ਕਿਉਂਕਿ ਉਹ ਪਟਿਆਲਾ ਘਰਾਣੇ ਨਾਲ ਸੰਬੰਧਿਤ ਸੀ। ਤੇ ਇੱਥੋਂ ਦੀ ਜਿਹੜੀ ਇੰਡੀਅਨ ਕਲਾਸੀਕਲ, ਜਿਹੜੀ ਭਾਰਤੀ ਜਿਹੜੀ ਕਿ ਸ਼ਾਸਤਰੀ ਸੰਗੀਤ ਦੀ ਧਾਰਾ ਹੈ, ਉਹਦੇ ਵਿੱਚ ਦੇਵੀ ਦੇਵਤਿਆਂ ਦੀ, ਸਰਸਵਤੀ ਦੀ, ਹੋਰ ਪੂਜਾ ਅਰਚਨਾ ਦਾ ਇੱਕ ਕਨਸੈਪਟ ਹੈ ਬਕਾਇਦਾ, ਕਿਉਂਕਿ ਉਹ ਸੰਗੀਤ ਦੇ ਨਾਲ ਗੱਲ ਜੁੜੀ ਹੋਈ ਹੈ। ਜਦੋਂ ਉਹ ਰਿਆਜ਼ ਕਰਦੇ ਤਾਂ ਉਹ ਜਿਹੜੇ ਸੀ ਆਲੇ ਦੁਆਲੇ ਦੇ, ਜਿਵੇਂ ਇੱਥੇ ਹੁਣ ਊਧਮ ਚੱਕੀ ਫਿਰਦੇ ਨੇ, ਉੱਥੋਂ ਦੇ ਮੁੱਲਾ ਚੱਕੀ ਫਿਰਦੇ ਸੀ ਵੀ ਇਹ ਬੜੇ ਗੁਲਾਮ ਅਲੀ ਖਾਨ ਦਾ, ਇਹ ਇੱਥੇ ਇਹਦਾ ਕੀ ਮਤਲਬ, ਇੱਥੇ ਦੇਵੀਆਂ ਦੀ ਆਰਾਧਨਾ ਕਰਦਾ ਆ ਕੇ। ਉਹ ਕਹਿੰਦਾ ਮੈਂ ਰਹਿੰਦਾ ਹੀ ਨਹੀਂ, ਛੱਡ ਕੇ ਆ ਗਿਆ ਜੀ ਵਾਪਸ ਭਾਰਤ ਦੇ ਵਿੱਚ। ਕਲਾਕਾਰ ਨੂੰ ਜਦੋਂ ਤੁਸੀਂ ਜ਼ਲੀਲ ਕਰੋਗੇ, ਤੰਗ ਕਰੋਗੇ ਬਿਨਾਂ ਮਤਲਬ।
ਤੇ ਇਹ ਜਿਹੜੀ ਸਿਆਸਤ ਹੈ, ਇਹਦਾ ਮਤਲਬ ਇਹ ਦੋਨੇ ਕੰਟਰੀਆਂ ਦੇ ਵਿੱਚ ਇਦਾਂ ਦੀ ਹੋਈ ਹੈ ਕਿ
ਲਗਭਗ ਇਦਾਂ ਦੀ ਹੈ, ਕਿਉਂਕਿ ਸਾਡਾ ਸਿਨੇਮਾ ਬਹੁਤ ਡਿਵੈਲਪਡ ਹੈ ਪਾਕਿਸਤਾਨ ਦਾ, ਜਿਹਨੂੰ ਬਾਲੀਵੁੱਡ ਕਹਿੰਦੇ ਆ ਕਹਿਣ ਨੂੰ, ਪਰ ਉੱਥੇ ਸਿਨੇਮਾ ਹੈ ਨਹੀਂ ਇਸ ਰੂਪ 'ਚ।
ਠੀਕ ਹੈ ਜੀ।
ਤੇ ਹੁਣ ਜਿੱਥੇ ਇੱਕ ਵੱਡਾ ਡਿਵੈਲਪਡ ਸਿਨੇਮਾ ਹੈ, ਜਦੋਂ ਆਪਾਂ ਹਾਲੀਵੁੱਡ ਵੱਲ ਜਾਂਦੇ ਆ ਤਾਂ ਹਰ ਇੱਕ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਾਲੀਵੁੱਡ 'ਚ ਜਾ ਕੇ ਕੰਮ ਕਰਾਂ। ਤੇ ਦਿਲ ਜਿਹੜੇ ਪਾਕਿਸਤਾਨੀ ਪੰਜਾਬ ਦੇ ਪੰਜਾਬੀ ਨੇ, ਉਹਨਾਂ ਦਾ ਵੀ ਦਿਲ ਕਰਦਾ ਹੈ ਕਿ ਅਸੀਂ ਪੰਜਾਬੀ ਫਿਲਮਾਂ 'ਚ ਜਾ ਕੇ
ਉਹ ਇਹ ਗੱਲ ਕਹਿੰਦੇ ਆ ਵੀ ਇਹ ਜਿਹੜਾ ਦਿਲਜੀਤ ਦੇ ਹਵਾਲੇ ਨਾਲ ਜਿਹੜਾ ਮਸਲਾ ਸਾਹਮਣੇ ਆਇਆ, ਤੁਹਾਡੀ ਉਹਦੇ ਤੇ ਕੀ ਟੇਕ ਹੈ?
ਨਹੀਂ ਦੇਖੋ, ਮੈਂ ਕੋਈ ਬਹੁਤਾ ਦਿਲਜੀਤ ਦੇ ਗੀਤ ਵੀ ਨਹੀਂ ਸੁਣੇ, ਮੈਂ ਕੋਈ ਬਹੁਤਾ ਐਡਮਾਇਰਰ ਵੀ ਨਹੀਂ।
ਜੀ।
ਪਰ ਇਹ ਹੈ ਕਿ ਇੱਕ ਕਲਾਕਾਰ ਨੂੰ ਜਦੋਂ ਤੁਸੀਂ ਇਸ ਤਰ੍ਹਾਂ ਇੱਕ ਆਪਣੇ ਸਿਆਸੀ ਐਂਗਲ ਤੋਂ ਜਾਂ ਆਪਣੇ ਫਿਰਕੂ ਐਂਗਲ ਤੋਂ ਇਦਾਂ ਧਰਦੇ ਹੋ ਕਿ ਇਹ ਬੰਦਾ ਗੱਦਾਰ ਹੈ, ਇਹ ਦੇਸ਼ ਧਰੋਹੀ ਹੈ, ਇਹ ਸਾਰਾ, ਜਦੋਂ ਉਹੀ ਕਲਾਕਾਰ, ਉਹੀ ਬੰਦਾ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦਾ ਹੈ, ਫੁੱਲ ਭੇਟ ਕਰਦਾ ਹੈ, ਪ੍ਰਧਾਨ ਮੰਤਰੀ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਉਂਦਾ ਹੈ, ਉਦੋਂ ਉਹ ਦੇਸ਼ ਭਗਤ ਹੈ। ਤੇ ਜਦੋਂ ਉਹ ਆਪਣੀ ਕਲਾ ਦੇ ਪ੍ਰਗਟਾਵੇ ਲਈ ਜਿਹੜਾ ਹੈਗਾ ਉਹ ਕਰਦਾ ਹੈ, ਤੇ ਫਿਰ ਉਹ ਜਿਹੜਾ ਹੈਗਾ ਦੇਸ਼ ਧਰੋਹੀ ਹੈ।
ਨਹੀਂ, ਮੰਨ ਲਓ ਕਿਸੇ ਦੁਸ਼ਮਣ ਦੇਸ਼ ਦਾ, ਮੰਨ ਲਓ ਜੋ ਇੰਡੀਆ ਪਾਕਿਸਤਾਨ ਦੇ ਵਿੱਚ ਕੁਝ ਹੋਇਆ, ਮੰਨ ਲਓ ਆਪਰੇਸ਼ਨ ਸਿੰਦੂਰ ਹੋਇਆ, ਪਹਿਲਗਾਮ ਅਟੈਕ ਹੋਇਆ, ਉਸ ਤੋਂ ਪਹਿਲਾਂ ਉਹ ਫਿਲਮ ਸ਼ੂਟ ਵੀ ਹੋ ਗਈ, ਹੈ ਨਾ? ਤੇ ਉਹ ਉਹਨਾਂ ਨੂੰ ਕਿਸੇ ਪਾਕਿਸਤਾਨੀ ਅਦਾਕਾਰ ਨੂੰ, ਇਹ ਲਗਾਤਾਰ ਆਵਾਜ਼ ਉੱਠਦੀ ਹੈ ਕਿ ਪਾਕਿਸਤਾਨੀਆਂ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਨਹੀਂ ਲੈਣਾ ਚਾਹੀਦਾ ਭਾਰਤ ਨੂੰ। ਇਹ ਤੁਹਾਨੂੰ ਕੀ ਲੱਗਦਾ ਐਜ਼ ਅ ਲਿਟਰੇਰੀ ਕ੍ਰਿਟਿਕ ਕਿ ਇਹ ਐਂਗਲ ਕਿੱਦਾਂ ਦੇਖਿਆ ਜਾਵੇ ਇਸ ਗੱਲ ਨੂੰ?
ਪਹਿਲੀ ਗੱਲ ਤਾਂ ਜਿਹੜਾ ਦੁਸ਼ਮਣ ਦੇਸ਼ ਦਾ ਜਿਹੜਾ ਨੈਰੇਟਿਵ ਹੈ ਨਾ ਜੀ, ਬਹੁਤ ਖਤਰਨਾਕ ਹੈ।
ਜੀ।
ਠੀਕ ਹੈ, ਫੌਜ ਦੀ ਆਪਣੀ ਜ਼ਰੂਰਤ ਹੁੰਦੀ ਹੈ ਫੌਜੀਆਂ ਨੂੰ ਤਿਆਰ ਕਰਨ ਵਾਸਤੇ, ਮੋਰਲ ਹਾਈ ਰੱਖਣ ਵਾਸਤੇ, ਦੁਸ਼ਮਣ, ਐਨੀਮੀ, ਐਨੀਮੀ, ਐਨੀਮੀ ਦੀ ਜਿਹੜਾ ਹੈ ਉਹਨਾਂ ਨੂੰ ਪਾਠ ਪੜ੍ਹਾਇਆ ਜਾਂਦਾ ਹੈ। ਪਰ ਜਦੋਂ ਅਸੀਂ ਆਮ ਲੋਕ, ਪਬਲਿਕ ਗੱਲ ਕਰਦੇ ਹਾਂ, ਤੇ ਜੇ ਦੁਸ਼ਮਣ ਦੇਸ਼ ਹੋਵੇ, ਉਹਨਾਂ ਦੀ ਐਮਬੈਸੀ ਕਿਉਂ ਖੋਲ੍ਹੀ ਇੱਥੇ? ਤੁਸੀਂ ਆਪਣਾ ਸਫਾਰਤਖਾਨਾ ਉੱਥੇ ਕਿਉਂ ਖੋਲ੍ਹਿਆ ਇਸਲਾਮਾਬਾਦ ਦੇ ਵਿੱਚ, ਜੇ ਦੁਸ਼ਮਣ ਹੀ ਹੈ ਤੁਹਾਡਾ? ਆਪਾਂ ਦੁਸ਼ਮਣ ਦੇ ਘਰੇ ਜਾ ਕੇ ਬੈਠਦੇ ਹਾਂ?
ਜੀ।
ਸੋ ਇਹ ਜਿਹੜੀ ਗੱਲ ਹੈ, ਇਹਨੂੰ ਸਮਝਣ ਦੀ ਲੋੜ ਹੈ। ਚਲੋ ਮੈਂ ਤਾਂ ਭਾਵੇਂ ਉੱਦਾਂ ਇਹਦੇ ਤੇ ਪੋਲੀਟੀਕਲ ਕੋਈ ਮੈਂ ਚਾਹੁੰਦਾ ਨਹੀਂ ਕੋਈ ਟਿੱਪਣੀ ਕਰਨੀ, ਤੇ ਪਰ ਇਹ ਵੀ ਜੇ ਆਪਾਂ ਸੱਭਿਆਚਾਰਕ ਐਂਗਲ ਤੋਂ ਦੇਖਿਆ ਜਾਵੇ ਕਿ ਕਿਉਂ ਨਾ ਜਦੋਂ ਇੱਕ ਜ਼ੁਬਾਨ ਦੇ ਨਾਲ ਸੰਬੰਧਿਤ ਲੋਕ ਨੇ, ਤੇ ਕਿਉਂ ਨਾ ਜਿਹੜੇ ਹੈ ਉਹ ਆਦਾਨ ਪ੍ਰਦਾਨ ਜਿਹੜਾ ਹੈ ਉਹ ਕਲਾ ਦਾ ਕਰਨ।
ਅਯੂਬ ਖਾਨ ਜਦੋਂ ਉੱਥੇ ਡਿਕਟੇਟਰ ਸੀ, 47 ਦੀ ਵੰਡ ਹੋਈ, ਬਹੁਤ ਕਤਲੋਗਾਰਤ ਹੋਈ, ਦੋਨਾਂ ਧਿਰਾਂ ਤੋਂ ਲੋਕ ਮਾਰੇ ਗਏ, ਮਾਰੇ ਭਾਵੇਂ ਜ਼ਿਆਦਾ ਪੰਜਾਬੀ ਜਾਂ ਬੰਗਾਲੀ ਗਏ। ਤੇ ਉਸ ਤੋਂ ਬਾਅਦ ਫਿਰ ਦੋਨਾਂ ਧਿਰਾਂ ਨੇ ਸੋਚਿਆ, ਜਵਾਹਰ ਲਾਲ ਨਹਿਰੂ ਸਟੇਟਸਮੈਨ ਸੀ, ਸਿਆਣਾ ਸੀ, ਵੀ ਆਪਾਂ ਇਕੱਠੇ ਕਰੀਏ ਇੱਕ, ਮਤਲਬ ਕਿ ਦੋਹਾਂ ਦੇਸ਼ਾਂ ਦੀਆਂ ਖੇਡਾਂ ਕਰਾਈਆਂ, ਜਿਹਦੇ ਚੋਂ ਮਿਲਖਾ ਸਿੰਘ ਵਰਗੇ ਦਾ ਨੂੰ ਜਿਹੜਾ ਹੈਗਾ ਫਲਾਈਂਗ ਸਿੱਖ ਦਾ ਜਿਹੜਾ ਹੈ ਸੀਗਾ, ਉਹ ਲਕਬ ਮਿਲਿਆ, ਖਿਤਾਬ ਮਿਲਿਆ। ਹੁਣ ਜੇ ਸੋਚਦੇ ਕਿ ਅਸੀਂ ਤਾਂ ਦੁਸ਼ਮਣ ਆ ਜੀ, ਸਾਡੀਆਂ ਤਾਂ ਉਦੋਂ ਇੰਨੀ ਕਤਲੋਗਾਰਤ ਹੋਈ ਹੈ, ਇੱਕ ਦੂਜੇ ਦੇ ਅਸੀਂ ਬੰਦੇ ਵੱਢੇ ਆ ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਨੇ, ਤੇ ਆਪਾਂ ਐਵੇਂ ਹੀ ਖੜੇ ਰਹੀਏ, ਇਦਾਂ ਥੋੜੀ ਤਰੱਕੀ ਕਰਦਾ। ਸੱਭਿਆਚਾਰ ਮਰ ਜਾਂਦੇ ਨੇ ਇਦਾਂ।
ਜੀ।
ਹੁਣ USSR ਇੱਕ ਵੱਡੀਆਂ ਇੱਕ ਵਰਤਾਰਾ ਬਣਿਆ ਪੋਲੀਟੀਕਲੀ, ਅੱਡ ਅੱਡ ਸਟੇਟਾਂ ਨੂੰ ਰਲ ਕੇ, ਤੇ ਉਹਨਾਂ ਸਟੇਟਾਂ ਦਾ ਆਪਸ ਵਿੱਚ ਬਹੁਤ ਕੁਝ ਸਾਂਝਾ, ਬਹੁਤ ਕੁਝ ਅਲੱਗ ਹੈ। ਤੇ ਪਰ ਇਹ ਥੋੜੀ ਹੈ ਕਿ ਉਸ ਤੋਂ ਬਾਅਦ ਉਹ ਦੁਸ਼ਮਣ ਬਣ ਗਏ ਇੱਕ ਦੂਜੇ ਦੇ ਜਾਂ ਇਹ ਵੀ ਕੁਝ ਕਰਨ। ਚਲੋ ਉਹ ਤਾਂ ਫਿਰ ਵੀ ਰਸ਼ੀਆ ਦੀ ਤਾਂ ਚਲੋ USSR ਦੀ ਗੱਲ ਅਲੱਗ ਹੈ। ਤੁਸੀਂ ਹਾਲੀਵੁੱਡ ਸਿਨੇਮਾ ਦੀ ਗੱਲ ਲਓ, ਉਦਾਹਰਨ ਲਓ, ਹਾਲੀਵੁੱਡ ਸਿਨੇਮਾ ਦੇ ਵਿੱਚ ਉਹਨਾਂ ਕਲਾਕਾਰਾਂ ਨੇ ਵੀ ਆ ਕੇ ਕੰਮ ਕੀਤਾ ਜਿਨ੍ਹਾਂ ਦਾ ਇੱਟ ਕੁੱਤੇ ਦਾ ਵੈਰ ਸੀ ਉਦੋਂ US ਦੇ ਨਾਲ ਜਾਂ ਜਦੋਂ ਅਮਰੀਕਾ ਸੀ, ਹੈ ਨਾ। ਤੇ ਪਰ ਉੱਥੇ ਕਦੇ ਕਿਸੇ ਨੇ ਇਤਰਾਜ਼ ਨਹੀਂ ਕੀਤਾ, ਕੋਈ ਉੱਤੇ ਪੋਲੀਟੀਕਲ ਟਿੱਪਣੀ ਨਹੀਂ ਆਈ। ਮੈਂ ਤੁਹਾਨੂੰ ਇੱਕ ਹੋਰ ਗੱਲ ਛੋਟੀ ਜਿਹੀ ਦੱਸਦਾ, ਜਦੋਂ ਦੇਸ਼ ਤਕਸੀਮ ਹੋਈ ਤਾਂ ਬਹੁਤ ਸਾਰੇ ਕਲਾਕਾਰ ਵੀ ਇੱਧਰ ਉੱਧਰ ਫਿਰ ਚਲੇ ਗਏ।
ਜੀ, ਬਿਲਕੁਲ।
ਤੇ ਮੰਟੋ ਚਲੇ ਗਏ, ਤੇ ਠੀਕ ਹੈ, ਮੰਟੋ ਉੱਥੇ ਭਾਵੇਂ ਖੁਸ਼ ਨਹੀਂ ਸੀ ਜਾ ਕੇ। ਜਦੋਂ ਬੜੇ ਗੁਲਾਮ ਅਲੀ ਖਾਨ ਉੱਧਰ ਚਲੇ ਗਏ ਤੇ ਬੜੇ ਗੁਲਾਮ ਅਲੀ ਖਾਨ ਨੇ ਉੱਧਰ ਜਾ ਕੇ ਰਿਆਜ਼ ਕਰਨਾ ਸ਼ੁਰੂ ਕੀਤਾ, ਕਿਉਂਕਿ ਉਹ ਪਟਿਆਲਾ ਘਰਾਣੇ ਨਾਲ ਸੰਬੰਧਿਤ ਸੀ। ਤੇ ਇੱਥੋਂ ਦੀ ਜਿਹੜੀ ਇੰਡੀਅਨ ਕਲਾਸੀਕਲ, ਜਿਹੜੀ ਭਾਰਤੀ ਜਿਹੜੀ ਕਿ ਸ਼ਾਸਤਰੀ ਸੰਗੀਤ ਦੀ ਧਾਰਾ ਹੈ, ਉਹਦੇ ਵਿੱਚ ਦੇਵੀ ਦੇਵਤਿਆਂ ਦੀ, ਸਰਸਵਤੀ ਦੀ, ਹੋਰ ਪੂਜਾ ਅਰਚਨਾ ਦਾ ਇੱਕ ਕਨਸੈਪਟ ਹੈ ਬਕਾਇਦਾ, ਕਿਉਂਕਿ ਉਹ ਸੰਗੀਤ ਦੇ ਨਾਲ ਗੱਲ ਜੁੜੀ ਹੋਈ ਹੈ। ਜਦੋਂ ਉਹ ਰਿਆਜ਼ ਕਰਦੇ ਤਾਂ ਉਹ ਜਿਹੜੇ ਸੀ ਆਲੇ ਦੁਆਲੇ ਦੇ, ਜਿਵੇਂ ਇੱਥੇ ਹੁਣ ਊਧਮ ਚੱਕੀ ਫਿਰਦੇ ਨੇ, ਉੱਥੋਂ ਦੇ ਮੁੱਲਾ ਚੱਕੀ ਫਿਰਦੇ ਸੀ ਵੀ ਇਹ ਬੜੇ ਗੁਲਾਮ ਅਲੀ ਖਾਨ ਦਾ, ਇਹ ਇੱਥੇ ਇਹਦਾ ਕੀ ਮਤਲਬ, ਇੱਥੇ ਦੇਵੀਆਂ ਦੀ ਆਰਾਧਨਾ ਕਰਦਾ ਆ ਕੇ। ਉਹ ਕਹਿੰਦਾ ਮੈਂ ਰਹਿੰਦਾ ਹੀ ਨਹੀਂ, ਛੱਡ ਕੇ ਆ ਗਿਆ ਜੀ ਵਾਪਸ ਭਾਰਤ ਦੇ ਵਿੱਚ। ਕਲਾਕਾਰ ਨੂੰ ਜਦੋਂ ਤੁਸੀਂ ਜ਼ਲੀਲ ਕਰੋਗੇ, ਤੰਗ ਕਰੋਗੇ ਬਿਨਾਂ ਮਤਲਬ।
ਤੇ ਇਹ ਜਿਹੜੀ ਸਿਆਸਤ ਹੈ, ਇਹਦਾ ਮਤਲਬ ਇਹ ਦੋਨੇ ਕੰਟਰੀਆਂ ਦੇ ਵਿੱਚ ਇਦਾਂ ਦੀ ਹੋਈ ਹੈ ਕਿ
ਲਗਭਗ ਇਦਾਂ ਦੀ ਹੈ, ਕਿਉਂਕਿ ਸਾਡਾ ਸਿਨੇਮਾ ਬਹੁਤ ਡਿਵੈਲਪਡ ਹੈ।
ਜੀ।
ਪਾਕਿਸਤਾਨ ਦਾ ਜਿਹਨੂੰ ਬਾਲੀਵੁੱਡ ਕਹਿੰਦੇ ਆ ਕਹਿਣ ਨੂੰ, ਪਰ ਉੱਥੇ ਸਿਨੇਮਾ ਹੈ ਨਹੀਂ ਇਸ ਰੂਪ 'ਚ।
ਠੀਕ ਹੈ ਜੀ।
ਤੇ ਹੁਣ ਜਿੱਥੇ ਇੱਕ ਵੱਡਾ ਡਿਵੈਲਪਡ ਸਿਨੇਮਾ ਹੈ, ਜਦੋਂ ਆਪਾਂ ਹਾਲੀਵੁੱਡ ਵੱਲ ਜਾਂਦੇ ਆ ਤਾਂ ਹਰ ਇੱਕ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਾਲੀਵੁੱਡ 'ਚ ਜਾ ਕੇ ਕੰਮ ਕਰਾਂ। ਤੇ ਦਿਲ ਜਿਹੜੇ ਪਾਕਿਸਤਾਨੀ ਪੰਜਾਬ ਦੇ ਪੰਜਾਬੀ ਨੇ, ਉਹਨਾਂ ਦਾ ਵੀ ਦਿਲ ਕਰਦਾ ਹੈ ਕਿ ਅਸੀਂ ਪੰਜਾਬੀ ਫਿਲਮਾਂ